ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਨੂੰ ਅੱਜ ਦਰਸ਼ਨ ਕਰਾਉਣ ਜਾ ਰਹੇ ਹਾਂ ਛੇਵੀਂ ਪਾਸ਼ਾਹੀ ਇਤਿਹਾਸਕ ਸਥਾਨ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਿੰਡ ਮੱਲਾ ਨੇੜੇ ਪ੍ਰੀਤਕੋਟ ਜ਼ਿਲ੍ਹਾ ਪ੍ਰੀਤਕੋਟ ਨੇੜੇ ਬਾਜਾਖਾਨਾ ਤੋਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਿਹਾ ਹਾਂ ਇਸ ਸਥਾਨ ਦੇ ਇਤਿਹਾਸਕ ਸਥਾਨ ਪਾਸ਼ਾਹੀ ਛੇਵੀਂ ਇਸ ਅਸਥਾਨ ਤੇ 6ਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਆਪਣੇ ਪਵਿੱਤਰ ਚਰਨ ਪਾਏ ਪਿੰਡ ਮੱਲਾ ਨੇੜੇ ਬਾਜਾਖਾਨਾ ਜ਼ਿਲ੍ਹਾ ਫਰੀਦਕੋਟ ਵਿਖੇ ਇਹ ਜੋ ਅਸਥਾਨ ਇੱਥੇ ਸ਼ੋਭਤ ਹੈ ਤੁਹਾਨੂੰ ਇਸ ਅਸਥਾਨ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ ਸੋ ਸਾਨੂੰ ਵੀ ਸਭਾ ਮਿਲਿਆ ਇਸ ਅਸਥਾਨ ਤੇ ਦਰਸ਼ਨ ਕਰਨ ਦਾ ਬਹੁਤ ਵਧੀਆ ਇਹ ਅਸਥਾਨ ਆ ਜਿਹੜਾ ਬਣਿਆ ਹੋਇਆ ਗੁਰਦੁਆਰਾ ਸਾਹਿਬ ਬਹੁਤ ਵਧੀਆ ਵਾ ਇਹ ਪਾਰਕਿੰਗ ਆ ਗੁਰਦੁਆਰਾ ਸਾਹਿਬ ਦੀ ਬਹੁਤ ਵਧੀਆ ਬਣੀ ਹੋਈ ਬਗੀਚੇ ਵਗੈਰਾ ਦਰਾਖਤ ਫੁੱਲ ਵਗੈਰਾ ਲੱਗੇ ਹੋਏ ਨੇ ਇਸ ਸਥਾਨ ਤੇ ਇਹ ਜੋ ਆਪ ਜੀ ਦਰਸ਼ਨ ਕਰ ਰਹੇ ਹੋ ਇਸ ਸਥਾਨ ਦਾ ਜਿਹੜਾ ਸੰਖੇਪ ਇਤਿਹਾਸ ਆ ਸਾਰਾ ਆਪ ਜੀ ਪੜ ਸਕਦੇ ਹੋ ਅਤੇ ਵਿਚਾਰ ਸਕਦੇ ਹੋ ਇਸ ਸਥਾਨ ਸਥਾਨ ਦੇ ਜੋ ਇਤਿਹਾਸ ਨੂੰ ਪੂਰੀ ਜਾਣਕਾਰੀ ਜਿਹੜੀ ਇਤਿਹਾਸ ਦੇ ਵਿੱਚ ਪ੍ਰਾਪਤ ਕਰ ਸਕਦੇ ਹੋ ਇਹ ਇਹਨੇ ਚਰਨਕੁੰਡ ਇਹ ਦਰਬਾਰ ਸਾਹਿਬ ਆ ਜੀ ਇਹ ਇਨਸਾਨ ਸਾਹਿਬ ਨੇ ਜੀ ਮੀਰੀ ਪੀਰੀ ਪਾਦਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨਿਸ਼ਾਨ ਸਾਹਿਬ